ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਅੱਜ ਮੈਂ ਤੁਹਾਨੂੰ ਦੱਸੂਗਾ ਕਿ ਮੁਹਾਲੀ ਦੇ ਵਿੱਚ ਜਿਹੜੇ 8 ਪਿੰਡ ਅਕਵਾਇਰ ਹੋਏ ਨੇ, ਉਹਦੇ ਨਾਲ ਪੰਜਾਬ ਦੇ ਵਿੱਚ ਕੀ ਅਸਰ ਪੈਣਾ, ਕੀ ਰੇਟ ਵਧਣਗੇ ਜਾਂ ਘਟਣਗੇ। ਉਹ 8 ਪਿੰਡ ਜਿਹੜੇ ਏਅਰਪੋਰਟ ਦੇ ਨਾਲ ਲੱਗਦੇ ਨੇ, ਉਹਨਾਂ ਦਾ ਨੋਟੀਫਿਕੇਸ਼ਨ ਹੋ ਚੁੱਕਿਆ। ਤੁਹਾਡੇ ਤੇ ਪੰਜਾਬ ਵਾਲਿਓ ਇਹਦਾ ਬਹੁਤ ਵੱਡਾ ਅਸਰ ਪੈਣ ਵਾਲਾ। ਧਿਆਨ ਨਾਲ ਸੁਣਿਓ ਗੱਲਬਾਤ ਅੰਤ ਤੱਕ, ਵੀਡੀਓ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਹੈ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਰਸੋਂ ਚੌਥੇ, ਮਤਲਬ ਇਸੇ ਹਫਤੇ ਹੀ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ, ਜਿਹਦੇ ਵਿੱਚ 8 ਪਿੰਡ ਅਕਵਾਇਰ ਕਰਨ ਦਾ ਨੋਟੀਫਿਕੇਸ਼ਨ ਹੋਇਆਗਾ ਤੇ ਉਹਦੇ 'ਚ ਰਜਿਸਟਰੀਆਂ ਤੇ ਪਾਬੰਦੀ ਲਾ ਦਿੱਤੀ ਗਈ ਹੈ ਕਿ ਉਹ ਪਿੰਡਾਂ ਦੇ ਜਿਹੜੇ ਜੱਟ ਜ਼ਿਮੀਂਦਾਰ ਜਾਂ ਜੋ ਵੀ ਲੋਕ ਨੇ, ਹੁਣ ਉਹਨਾਂ ਦੀ ਰਜਿਸਟਰੀ ਨਹੀਂ ਹੋਵੇਗੀ, ਉਹਨਾਂ ਦੀ ਰਜਿਸਟਰੀ ਉਹ ਨਹੀਂ ਕਰਾਉਣਗੇ, ਉਹਦੀ ਸਰਕਾਰ ਮਾਲਕ ਬਣ ਚੁੱਕੀ ਹੈ। ਹੁਣ ਉਹ 8 ਪਿੰਡਾਂ ਦੇ ਜਿਹੜੇ ਲੋਕ ਨੇ, ਉਹ ਸਮਝ ਲਓ ਤੁਸੀਂ ਇੱਕ ਇਹ ਕਹਿ ਲਓ ਕਿ ਬੇਜ਼ਮੀਨੇ ਹੋ ਗਏ ਨੇ। ਪਰ ਉਹਦਾ ਤੁਹਾਡੇ ਜ਼ਮੀਨ ਵਾਲਿਆਂ ਦੇ ਉੱਪਰ ਕੀ ਅਸਰ ਪੈਣ ਵਾਲਾ, ਉਹਦੇ ਬਾਰੇ ਤੁਹਾਡੇ ਨਾਲ ਮੈਂ ਗੱਲਬਾਤ ਸਾਂਝੀ ਕਰਨ ਲੱਗਿਆਗਾ। ਦੋਸਤੋ, ਗੱਲ ਇਹ ਆ ਕਿ ਇਹ 8 ਪਿੰਡ ਜਿਹੜੇ ਨੋਟੀਫਿਕੇਸ਼ਨ ਹੋਏ ਨੇ, ਇਹ ਅੱਠੇ ਪਿੰਡਾਂ ਦੀ ਜਿਹੜੀ ਬਾਕੀ ਦਾ ਪ੍ਰੋਸੈਸ ਸੀਗਾ, ਉਹ ਬਹੁਤ ਸਮੇਂ ਤੋਂ ਚੱਲ ਰਿਹਾ ਸੀਗਾ। ਤੁਹਾਨੂੰ ਮੈਂ ਇੱਕ ਵਾਰੀ ਵੀਡੀਓ ਵੀ ਦਿਖਾਈ ਸੀ, ਜਦੋਂ ਐਕਵਾਇਰ ਪਿੰਡ ਇਹ ਆਪਣੇ ਪੰਜਾਬ ਨੂੰ ਲੱਗੇ ਸੀਗੇ ਲੱਖ ਏਕੜ ਐਕਵਾਇਰ ਕਰਨ, ਉਦੋਂ ਮੈਂ ਤੁਹਾਨੂੰ ਉਹਨਾਂ ਪਿੰਡਾਂ ਦੀ ਅਸਲੀਅਤ ਦਿਖਾਈ ਸੀ ਕਿ ਜਿਹੜੇ ਪਿੰਡਾਂ ਦੀ ਜ਼ਮੀਨ ਐਕਵਾਇਰ ਕਰਨੀ ਅਕਾਲੀ ਸਰਕਾਰ ਵੇਲੇ ਤੋਂ ਸ਼ੁਰੂ ਹੋਈ ਹੋਈ ਆ, ਉਹਦਾ ਅਜੇ ਵੀ ਉੱਥੇ ਕੀ ਹਾਲ ਹੈ। ਸਾਰੀ ਜ਼ਮੀਨ ਦੇ ਵਿੱਚ ਅਜੇ ਫਸਲਾਂ ਖੜੀਆਂ ਸੀਗੀਆਂ, ਲੋਕਾਂ ਦੀ ਜੀਰੀ, ਕਣਕ, ਸਾਰਾ ਕੁਝ ਉੱਥੇ ਖੜੀ ਸੀ। ਇਹ ਮੈਂ ਤੁਹਾਨੂੰ ਦਿਖਾਇਆ ਸੀਗਾ। ਪਰ ਦੋਸਤੋ, ਹੁਣ ਸਵਾਲ ਪੈਦਾ ਇਹ ਹੁੰਦਾਗਾ ਕਿ ਜਿਹੜੀ ਜ਼ਮੀਨ ਇੰਨੇ ਸਮੇਂ ਤੋਂ ਐਕਵਾਇਰ ਹੋਣ ਦੀ ਪ੍ਰੋਸੈਸਿੰਗ ਚੱਲ ਰਹੀ ਸੀਗੀ, ਉਹਦਾ ਹੁਣ ਕੀ ਐਸਾ ਨੋਟੀਫਿਕੇਸ਼ਨ ਹੋਇਆ, ਉਹਦੀ ਅਸਲੀਅਤ ਕੀ ਹੈਗੀ? ਪਹਿਲਾਂ ਤਾਂ ਮੈਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇ ਦਾਂ, ਫਿਰ ਮੈਂ ਤੁਹਾਨੂੰ ਅਸਰ ਦੀ ਗੱਲ ਕਰੂੰਗਾ ਕਿ ਪੰਜਾਬ ਦੇ ਉੱਪਰ ਇਹਦਾ ਅਸਰ ਪੈਣਾ ਕੀ ਆ। ਇਹ ਜਿਹੜੀ ਜ਼ਮੀਨ ਐਕਵਾਇਰ ਹੋਣੀ ਸ਼ੁਰੂ ਹੋਈ ਹੈ, ਜਿਹੜੀ ਪਿਛਲੀ ਅਕਾਲੀ ਸਰਕਾਰ ਸੀ, ਉਦੋਂ ਇਹਦਾ ਜਿਹੜਾ ਸ਼ੁਰੂਆਤ ਹੋਇਆ ਸੀਗਾ ਅੱਠੇ ਪਿੰਡਾਂ ਦੀ ਜ਼ਮੀਨ ਐਕਵਾਇਰ ਹੋਣ ਦਾ। ਉਹਦੇ 'ਚ ਦੋਸਤੋ ਹੁੰਦਾ ਕੀ ਹੈਗਾ ਕਿ ਜਦੋਂ ਇਹ ਜ਼ਮੀਨ ਐਕਵਾਇਰ ਹੋਣੀ ਸ਼ੁਰੂ ਹੁੰਦੀ ਆ, ਪਹਿਲਾਂ ਮੈਂ ਤੁਹਾਨੂੰ ਥੋੜੀ ਜਿਹੀ ਪੰਜਾਬ ਵਾਲੀ ਐਕਵਾਇਰਮੈਂਟ ਤੇ ਇਹਦਾ ਫਰਕ ਦੱਸਦਾ। ਜਿਹੜੇ ਪੰਜਾਬ ਦੇ ਵਿੱਚ ਇਹ ਐਕਵਾਇਰ ਕਰਨ ਲੱਗੇ ਸੀ ਹੁਣ ਜਾਇਦਾਦ ਨੂੰ, ਜ਼ਮੀਨਾਂ ਨੂੰ, ਉਹਦੇ 'ਚ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਪਹਿਲਾਂ ਹੀ ਰਜਿਸਟਰੀਆਂ ਤੇ ਪਾਬੰਦੀ ਲਾ ਦੇਵਾਂਗੇ, ਜਿਸ ਕਾਰਨ ਕਰਕੇ ਬਾਹਲਾ ਰੌਲਾ ਪਿਆ।
ਉੱਥੇ ਵਾਲੇ ਪਿੰਡਾਂ ਦੇ ਉੱਪਰ ਉਦੋਂ ਅਕਾਲੀ ਸਰਕਾਰ ਨੇ ਐਕਵਾਇਰ ਕਰਨਾ, ਪ੍ਰੋਸੈਸਿੰਗ ਤਾਂ ਸ਼ੁਰੂ ਕਰਤੀ, ਪਰ ਉਹਦੀਆਂ ਰਜਿਸਟਰੀਆਂ ਦੇ ਉੱਤੇ ਕੋਈ ਪਾਬੰਦੀ ਨਹੀਂ ਸੀ। ਉਹ ਜ਼ਮੀਨ ਆਪਣੀ ਕਿਸੇ ਨੂੰ ਵੀ ਵੇਚ ਵੱਟ ਸਕਦੇ ਸੀਗੇ ਤੇ ਜਿਹੜੇ ਕਿ ਹੁਣ ਤੱਕ ਵੇਚ ਵੱਟ ਰਹੇ ਸੀਗੇ। ਉਹਦੇ 'ਚ ਲੋਕ ਉਦੋਂ ਤੋਂ ਜਿਹੜਾ ਕੋਈ ਬੰਦਾ, ਮਤਲਬ ਜਿਹਨੇ ਜਦੋਂ ਸਟਾਰਟਿੰਗ ਹੋਈ 80-90 ਲੱਖ ਤੋਂ ਏਕੜ ਦੀ, ਜਿਹੜੀ ਜਾ ਕੇ 12-15 ਕਰੋੜ ਦੇ ਉੱਪਰ ਜਾ ਕੇ ਖੜ੍ਹੀ ਹੋਈ, ਉਹ ਜਿਵੇਂ ਜਿਵੇਂ ਪ੍ਰੋਸੈਸ, ਯਾਨੀ ਕਿ ਜਿਵੇਂ ਸਰਕਾਰ ਨੇ ਇੱਕ ਨੋਟਿਸ ਜਾਰੀ ਕਰਤਾ, ਜਿਹਦੇ 'ਚ ਉਹਨਾਂ ਨੇ ਹੁੰਦਾ ਕਿ ਤੁਹਾਨੂੰ ਅਸੀਂ ਆ ਕੇ ਪਹਿਲਾਂ ਮਿਲਣਾ ਹੈਗਾ, ਸਾਰੇ ਪਿੰਡਾਂ ਦੇ ਵਿੱਚ ਇਕੱਠ ਕਰਨਾ, ਫਿਰ ਨੋਟਿਸ ਅਗਲਾ ਜਾਰੀ ਕਰਤਾ, ਤੁਹਾਡੇ ਕਾਗਜ਼ ਪੱਤਰ ਚੈੱਕ ਕਰਨੇ ਨੇ, ਇਦਾਂ ਇਦਾਂ ਕਰਕੇ ਉਹ ਸਟੈਪ ਬਾਈ ਸਟੈਪ ਹੁੰਦਾ ਹੈ। ਉਹ ਸਟੈਪਾਂ ਦੇ ਨਾਲ ਨਾਲ ਜ਼ਮੀਨਾਂ ਜਿਹੜੀਆਂ ਮਹਿੰਗੀਆਂ ਹੁੰਦੀਆਂ ਜਾਂਦੀਆਂ ਸੀਗੀਆਂ, ਜਦੋਂ ਨੋਟਿਸ ਆਉਂਦਾ ਸੀਗਾ ਕਿ ਹੁਣ ਮਤਲਬ ਅਗਲਾ ਪ੍ਰੋਸੈਸ ਹੋ ਗਿਆ, ਫਿਰ ਲੋਕ ਫਟਾਫਟ ਖਰੀਦਣ ਵਾਲੇ ਭੱਜ ਲੈਂਦੇ ਸੀਗੇ। ਤੇ ਉਹਦੇ 'ਚ ਹੁੰਦਾ ਕੀ ਸੀਗਾ ਕਿ ਜ਼ਿਮੀਂਦਾਰ ਫਾਈਨਾਂਸਰਾਂ ਨੂੰ ਜ਼ਮੀਨ ਵੇਚਦੇ ਸੀਗੇ ਉਦੋਂ। ਉਹ ਫਾਈਨਾਂਸਰ ਜ਼ਮੀਨ ਲੈ ਕੇ ਅੱਗੇ ਆਪਣਾ ਉਹਦਾ, ਮੰਨ ਲਓ ਤੁਸੀਂ ਮਹਿੰਗੀ ਕਰਦਾ ਸੀ, ਜੋ ਵੀ ਰੱਖ ਲੈਂਦਾ ਸੀ, ਲੇਕਿਨ ਜ਼ਿਮੀਂਦਾਰ ਫਾਈਨਾਂਸਰ ਤੋਂ ਪੈਸੇ ਲੈ ਕੇ ਅੱਗੇ ਆਪਣਾ ਜਿੱਥੇ ਵੀ ਲਾਉਣਾ ਚਾਹੁੰਦੇ ਸੀ ਉਹ ਲਾਉਂਦੇ ਸੀਗੇ। ਲੇਕਿਨ ਉਹ ਹੌਲੀ ਹੌਲੀ ਚੱਲਦਾ ਸੀਗਾ ਕੰਮ, ਮਤਲਬ ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਇੱਕੇ ਲਖਤੀ ਜ਼ਮੀਨਾਂ ਲੋਕਾਂ ਦੀਆਂ ਫਾਈਨਾਂਸਰਾਂ ਨੇ ਲੈ ਲਈਆਂ ਤੇ ਇੱਕੇ ਲਖਤੀ ਪੰਜਾਬ 'ਚ ਪੈਸਾ ਆ ਗਿਆ। ਉਹ ਕੰਮ ਚੱਲਦਾ ਚੱਲਦਾ ਦੋਸਤੋ, ਹੁਣ ਉਹਨਾਂ ਦੇ ਜਿਹੜੇ ਉਹ ਨੋਟਿਸ ਹੁੰਦੇ ਨੇ, ਨੋਟਿਸ 9 ਤੱਕ, ਜਿਹੜੇ ਲਾਸਟ ਨੋਟਿਸ ਆਖਰੀ ਤੱਕ ਆ, ਮੇਰੇ ਖਿਆਲ 'ਚ ਹੁਣ 11 ਕਰ ਦਿੱਤਾ ਜਾਂ ਕਿੰਨਾ, ਉਹ ਨੰਬਰ 'ਚ ਨਹੀਂ ਮੈਂ ਪੈਂਦਾ। ਉਹ ਆਖਰੀ ਨੋਟਿਸਾਂ ਦੀ ਯਾਨੀ ਪੂਰੀ ਪ੍ਰੋਸੈਸਿੰਗ ਹੋਣ ਤੋਂ ਬਾਅਦ ਸਰਕਾਰ ਨੇ ਹੁਣ ਉਹਦਾ ਨੋਟੀਫਿਕੇਸ਼ਨ ਕਰਤਾ ਕਿ ਜ਼ਮੀਨਾਂ ਦੇ ਰਜਿਸਟਰੀ ਦੇ ਉੱਪਰ ਪਾਬੰਦੀ ਲਾਤੀ। ਹੁਣ ਜੱਟ ਜ਼ਿਮੀਂਦਾਰ ਜਿਹੜੇ ਨੇ ਉਹ ਜ਼ਮੀਨ ਵੇਚ ਨਹੀਂ ਸਕਣਗੇ, ਉਹ ਜ਼ਮੀਨ ਸਰਕਾਰ ਨੇ ਆਪਣੇ ਅੰਡਰ ਲੈ ਲਈ। ਪਰ ਫਿਰ ਤੁਸੀਂ ਕਹੋਗੇ ਵੀ ਫਿਰ ਇਹ ਤਾਂ ਮਤਲਬ ਬੰਦ ਹੀ ਹੋ ਗਿਆ ਕੰਮ। ਨਹੀਂ ਦੋਸਤੋ, ਇਹਦੇ 'ਚ ਬੰਦ ਨਹੀਂ ਹੋਇਆ ਹੈਗਾ ਕੰਮ ਇਹ। ਇਹਦੇ 'ਚ ਕਰਦੇ ਕੀ ਨੇ ਫਿਰ? ਹੁਣ ਤੁਸੀਂ ਕਹੋਗੇ ਫਿਰ ਕੀ ਕਰਨਗੇ ਜੱਟ ਜ਼ਿਮੀਂਦਾਰ? ਉਹਨਾਂ ਦੀ ਜ਼ਮੀਨ ਚਾਹੇ ਉਹਨਾਂ ਨੇ ਨੋਟੀਫਿਕੇਸ਼ਨ ਕਰਕੇ ਰਜਿਸਟਰੀਆਂ ਤੇ ਪਾਬੰਦੀ ਲਾ ਦਿੱਤੀ ਆ, ਪਰ ਉਹਨਾਂ ਨੂੰ ਐਲਓਆਈਆਂ ਮਿਲਣ ਲੱਗ ਜਾਂਦੀਆਂ ਨੇ। ਉਹ ਐਲਓਆਈ ਜਿਹੜੀ ਹੁੰਦੀ ਆ ਦੋਸਤੋ, ਉਹਦੇ 'ਚ ਹੁੰਦਾ ਕੀ ਆ ਕਿ ਉਹਨਾਂ ਨੂੰ ਇੱਕ ਲੈਟਰ ਦਿੱਤਾ ਜਾਂਦਾ, ਜਿਹੜਾ 1 ਏਕੜ ਦਾ ਉਹਨਾਂ ਤੋਂ 1200 ਗਜ ਜ਼ਮੀਨ 4800 ਗਜ ਦੇ ਵਿੱਚੋਂ ਲਈ ਆ, ਉਹ ਤਾਂ ਸਰਕਾਰ ਨੇ, ਬਾਕੀ ਦੀ ਤਾਂ ਸਰਕਾਰ ਨੇ ਰੱਖ ਲੈਣੀ ਆ, ਲੇਕਿਨ ਉਹਦੇ ਚੋਂ ਜਿਹੜੀ 1200 ਗਜ ਦੇ ਪਲਾਟ ਨੇ, ਜਿਹਦੇ 'ਚ ਦੋ ਰੈਜ਼ੀਡੈਂਸ਼ੀਅਲ ਪਲਾਟ ਹੁੰਦੇ ਨੇ 500-500 ਗਜ ਦੇ ਤੇ ਇੱਕ 200 ਗਜ ਦਾ ਕਮਰਸ਼ੀਅਲ ਹੁੰਦਾਗਾ ਸ਼ੋਰੂਮ। ਕਿਉਂਕਿ ਹੁਣ ਇੱਥੇ ਜ਼ਮੀਨ ਜਿਹੜੇ ਇਹ ਅੱਠੇ ਪਿੰਡਾਂ ਦੀ ਜ਼ਮੀਨ ਦੇ ਉੱਪਰ ਇਹ ਆਪਣਾ ਜਿਵੇਂ ਜਿਹੜਾ ਪਹਿਲਾਂ ਐਰੋ ਸਿਟੀ ਕੱਟਿਆ ਸੀ, ਫਿਰ IT city ਕੱਟਿਆ ਸੀ, ਇੱਥੇ ਹੁਣ ਐਰੋਟ੍ਰੋਪੋਲਿਸ ਦਾ ਨਾਮ ਦਿੱਤਾ ਹੋਇਆ ਇਹਨੂੰ। ਇੱਥੇ ਹੁਣ ਇਹਨਾਂ ਨੇ ਮਤਲਬ ਜਿਹੜਾ ਹੈਗਾ ਰੈਜ਼ੀਡੈਂਸ਼ੀਅਲ ਇੱਕ ਤਰ੍ਹਾਂ ਦਾ ਸੈਕਟਰ ਬਣਾਉਣਾ ਹੈਗਾ। ਉਹਦੇ 'ਚ ਜਿਹੜੇ ਲੋਕਾਂ ਦੀ ਜ਼ਮੀਨ ਹੈ, ਜਿਵੇਂ ਸਪੋਜ਼ ਕਰ ਲਓ ਮੇਰਾ ਉੱਥੇ 1 ਏਕੜ ਜ਼ਮੀਨ ਹੈਗੀ, ਮੈਨੂੰ 1 ਏਕੜ ਦਾ 1200 ਗਜ਼ ਦੇ ਲੈਟਰ ਦੇਤੇ ਤਿੰਨ, ਜਿਹਦੇ 'ਚ 1000 ਗਜ਼ ਦਾ ਰੈਜ਼ੀਡੈਂਸ਼ੀਅਲ ਯਾਨੀ ਰਿਹਾਇਸ਼ ਵਾਲੇ ਪਲਾਟ ਤੇ 200 ਗਜ਼ ਸ਼ੋਰੂਮ। ਉਹਨਾਂ ਦਾ ਜਿਹੜਾ ਹੁਣ ਉਹ ਲੈਟਰ ਵਿਕਣਗੇ ਦੋਸਤੋ। ਹੁਣ ਉਹ ਲੈਟਰ ਨੇ ਜਿਹੜੇ ਉਹ ਕਰੋੜਾਂ ਰੁਪਏ ਦੇ ਵਿੱਚ ਵਿਕਣਗੇ। ਜਿਹੜੇ 1 ਏਕੜ ਦੇ 1200 ਗਜ਼ ਦੇ ਲੈਟਰ ਨੇਗੇ, ਉਹਨਾਂ ਦੀ ਜਿਹੜੀ ਕੀਮਤ ਹੈ ਦੋਸਤੋ ਹੁਣ ਇੱਕੇ ਲਖਤ, ਜਿਵੇਂ ਜਿਹੜੇ ਪਿਛਲੇ ਪਿੰਡ ਦੀ ਕੁਰੜੀ ਸੀਗਾ ਬੜੀ, ਜਾਂ ਜਿਹੜੇ ਜਿਹੜੇ ਵੀ ਬੈਕ ਸਾਈਡ ਤੇ ਪਿੰਡ ਆਉਂਦੇ ਸੀਗੇ, ਕਿਸ਼ਨਪੁਰਾ ਹੋ ਗਿਆ, ਉਹਨਾਂ ਦੇ ਇਹਨਾਂ ਨੇ ਬਲਾਕ ਬਣਾ ਲਏ ਤੇ A, B, C, D, E, F, G, H, I, J ਤੱਕ ਜਿਹੜੇ ਪਿਛਲੇ ਬਲਾਕ ਨੇਗੇ, ਉਹਨਾਂ ਦਾ ਹੁਣ ਇੱਕੇ ਲਖਤ ਰੇਟ ਹੈ ਜਿਹੜਾ ਮੂਹਰਲਿਆਂ ਦੇ ਬਰਾਬਰ ਆ ਜਾਵੇਗਾ। ਯਾਨੀ ਕਿ ਹੁਣ ਸਾਰੀ ਜ਼ਮੀਨ ਜਿਹੜੀ ਹੈਗੀ ਆ ਉਹ 15-18 ਕਰੋੜ ਰੁਪਏ ਦੇ ਹਿਸਾਬ ਨਾਲ 1 ਏਕੜ ਦੇ ਜਿਹੜੇ ਆਹ ਲੈਟਰਾਂ ਦੀ ਮੈਂ ਗੱਲ ਕਰ ਰਿਹਾ, ਉਹ ਸੇਲ ਹੋਣੇ ਸ਼ੁਰੂ ਹੋ ਜਾਣਗੇ। ਹੁਣ ਇੱਕੇ ਲਖਤ ਜਿਹੜੇ ਜੱਟ ਜ਼ਿਮੀਂਦਾਰਾਂ ਨੂੰ ਲੈਟਰ ਮਿਲਣਗੇ, ਐਲਓਆਈਆਂ ਮਿਲਣਗੀਆਂ, ਉਹਨਾਂ ਨੂੰ ਉਹ ਮਾਰਕੀਟ ਦੇ ਵਿੱਚ ਵੇਚਣਾ ਸਟਾਰਟ ਕਰ ਦੇਣਗੇ। ਮਾਰਕੀਟ ਦੇ ਵਿੱਚ ਜਿਹੜਾ ਮੁਹਾਲੀ ਦੀ ਮਾਰਕੀਟ ਦੇ ਵਿੱਚ ਤਾਂ ਥੋੜਾ ਹੋ ਸਕਦਾ ਕਿ ਡਾਊਨ ਆ ਜੇ, ਕਿਉਂਕਿ ਉੱਥੇ ਹੁਣ ਜਦੋਂ ਜ਼ਿਆਦਾ ਲੈਟਰ ਮਾਰਕੀਟ 'ਚ ਜਾਣਗੇ, ਪਲਾਟ ਜ਼ਿਆਦਾ ਵਿਕਣ ਜਾਣਗੇ, ਤਾਂ ਹੋ ਸਕਦਾ ਗਾ ਕਿ ਉਹਦਾ ਰੇਟ ਹੈ ਜਿਹੜਾ ਕੁਛ ਨਾ ਕੁਛ ਘਟ ਵੀ ਸਕਦਾ ਹੈ ਮਾੜਾ ਮੋਟਾ, ਤੇ ਲੇਕਿਨ ਵੱਧ ਵੀ ਸਕਦਾ, ਉਹਦੀ ਇੱਕ ਵੱਖਰੀ ਮਤਲਬ ਉਹ ਹੈ। ਪਰ ਆਪਾਂ ਗੱਲ ਕਰਨੀ ਆ ਪੰਜਾਬ ਦੀ। ਜਿਹੜਾ ਪੰਜਾਬ ਦੇ ਉੱਪਰ ਅਸਰ ਆ ਦੋਸਤੋ, ਪੰਜਾਬ ਤੇ ਅਸਰ ਉਹਦਾ ਪੈਣਾਗਾ, ਮਤਲਬ ਜੇ ਤੁਸੀਂ ਸਹੀ ਇਮਾਨਦਾਰੀ ਨਾਲ ਮੈਂ ਤੁਹਾਨੂੰ ਗੱਲ ਕਹਾਂ ਕਿ ਥੋੜਾ ਵਧਣ ਦਾ ਅਸਰ ਪਵੇਗਾ। ਉਹ ਕਿਵੇਂ? ਕਿ ਹੁਣ ਜਿਹੜੇ ਜ਼ਿਮੀਂਦਾਰਾਂ ਨੇ ਲੈਟਰ ਫਟਾਫਟ ਜਦੋਂ, ਕਿਉਂਕਿ ਹੁਣ ਕੀ ਹੈਗਾ, ਉਹਨਾਂ ਨੂੰ ਪਤਾ ਕਿ ਸਾਡੀ ਜ਼ਮੀਨ ਦਾ ਰੇਟ ਹੈ ਜਿਹੜਾ ਟੌਪ ਤੇ ਜਾ ਰਿਹਾ। ਹੁਣ ਪਹਿਲਾਂ ਉਹ ਜੱਟ ਜ਼ਿਮੀਂਦਾਰ ਜਿਹੜੇ ਆਪਣੇ ਆਪਾਂ ਕਹਿੰਦੇ ਆ ਮਜ਼ਬੂਤ ਸੀਗੇ, ਉਹ ਜ਼ਮੀਨ ਨੂੰ ਰੱਖੀ ਬੈਠੇ ਸੀ, ਵੇਚਦੇ ਨਹੀਂ ਸੀ। ਉਹਨਾਂ ਨੂੰ ਪਤਾ ਸੀਗਾ ਕਿ ਜਦੋਂ ਐਨ ਐਂਡ ਤੇ ਜਾਊਗਾ ਤਾਂ ਅਸੀਂ ਮਹਿੰਗੀ ਹੋਈ ਜ਼ਮੀਨ ਵੇਚਾਂਗੇ। ਹੁਣ ਉਹਨਾਂ ਦੀ ਜ਼ਮੀਨ ਇੱਕੇ ਲਖਤ ਪੂਰੇ ਰੇਟ ਤੇ ਚਲੀ ਗਈ। ਪਹਿਲਾਂ ਮਤਲਬ ਮੂਹਰਲੇ A ਤੋਂ D ਤੱਕ ਬਲਾਕ ਸੀ ਜਿਹੜੇ, ਉਹਨਾਂ ਦੀ ਪਹਿਲਾਂ ਹੀ ਇਹ ਪ੍ਰੋਸੈਸਿੰਗ ਹੋ ਚੁੱਕੀ ਸੀ, ਉੱਥੇ ਐਲਓਆਈਆਂ ਪਹਿਲਾਂ ਹੀ ਆਈਆਂ ਹੋਈਆਂ ਨੇਗੀਆਂ। ਉਹਨਾਂ ਦਾ ਤਾਂ ਜਿਹੜਾ ਰੇਟ ਹੈਗਾ ਉਹ 17-18 ਕਰੋੜ ਦੇ ਕਰੀਬ ਏਕੜ ਦਾ ਰੇਟ ਪਹਿਲਾਂ ਹੀ ਹੋ ਚੁੱਕਿਆ ਹੈਗਾ। ਹੁਣ ਪਿਛਲਿਆਂ ਦਾ ਇੱਕੇ ਲਖਤ ਉਹਨਾਂ ਨੂੰ ਵੀ ਰੇਟ ਬਰਾਬਰ ਦਾ ਹੋ ਗਿਆ, ਕਿਉਂਕਿ ਇੱਕੋ ਹੀ ਸੈਕਟਰ ਬਣ ਗਿਆ ਉਹ ਸਾਰਾ, ਜਿਹੜਾ ਇੱਕ ਹੈਗਾ ਉਹ ਸੇਮ ਹੋ ਗਿਆ, ਸੜਕਾਂ ਪੈ ਜਾਣਗੀਆਂ। ਤੇ ਹੁਣ ਜਿਹੜੇ ਜ਼ਿਮੀਂਦਾਰ ਨੇ ਉਹ ਆਪਣੇ ਲੈਟਰਾਂ ਨੂੰ ਵੇਚਣਾ ਸਟਾਰਟ ਕਰ ਦੇਣਗੇ, ਕਿਉਂਕਿ ਉਹਨਾਂ ਦਾ ਰੇਟ ਪੂਰਾ ਹੋ ਚੁੱਕਿਆ। ਹੁਣ ਫਟਾਫਟ ਮਾਰਕੀਟ ਦੇ ਵਿੱਚ ਉਹ ਲੈਟਰ ਧੜਾ ਧੜ ਵਿਕਣਗੇ ਤੇ ਜੱਟਾਂ ਕੋਲੇ ਪੈਸਾ ਆਊਗਾ, ਔਰ ਜੱਟ ਜ਼ਿਮੀਂਦਾਰ ਪੈਸਾ ਲੈ ਕੇ ਜ਼ਮੀਨ ਹੀ ਖਰੀਦਦਾ ਜ਼ਿਆਦਾਤਰ, ਉਹ ਪੰਜਾਬ ਨੂੰ ਦੌੜੇਗਾ। ਔਰ ਪੰਜਾਬ ਨੂੰ ਜਦੋਂ ਦੌੜੇਗਾ ਤਾਂ ਪੰਜਾਬ ਦੇ ਵਿੱਚ ਜ਼ਮੀਨ ਦਾ ਜਿਹੜਾ ਰੇਟ ਹੈ ਥੋੜਾ ਅਬਵ ਹੋਵੇਗਾ, ਵਧੇਗਾ। ਲੇਕਿਨ ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿ ਇੱਕੇ ਲਖਤ ਹੀ ਵੱਧ ਜਾਵੇਗਾ, ਪਰ ਯਾਨੀ ਅਸਰ ਜ਼ਰੂਰ ਪਵੇਗਾ। ਜਿਹੜੇ ਹੁਣ ਮਤਲਬ ਖਰੀਦਦਾਰ ਨੇ। ਦੇਖੋ ਦੋਸਤੋ, ਮੈਂ ਬਾਰ-ਬਾਰ ਕਹਿਣਾ ਹੁੰਦਾ ਗਾ ਕਿ ਤੁਸੀਂ ਸਮਾਂ ਹੁੰਦਾ ਕਿਸੇ ਚੀਜ਼ ਨੂੰ ਖਰੀਦਣ ਵੇਚਣ ਦਾ, ਜਦੋਂ ਤੁਸੀਂ ਉਹ ਮਤਲਬ ਸਮਾਂ ਲੰਘਾ ਲੈਂਦੇ ਹੋ ਨਾ ਡਰ ਕੇ, ਫਿਰ ਉਸ ਤੋਂ ਬਾਅਦ ਬੰਦਾ ਨੁਕਸਾਨ 'ਚ ਹੀ ਜਾਂਦਾ ਹੈਗਾ। ਹੁਣ ਇਹ ਮੰਨ ਲਓ ਕਿ ਨਵੰਬਰ ਦਾ ਸਮਾਂ ਬਹੁਤ ਵਧੀਆ ਸੀਗਾ, ਹੁਣ ਵੀ ਅਜੇ ਖਰੀਦਣ ਵਾਲਿਆਂ ਦਾ ਸਮਾਂ ਹੈਗਾ, ਖਰੀਦ ਲਓ। ਇਦੂੰ ਬਾਅਦ ਜਦੋਂ ਮੋਹਾਲੀ ਦਾ ਗਾਹਕ ਮਾਰਕੀਟ ਦੇ ਵਿੱਚ ਹੁਣ ਆਉਣਾ ਸਟਾਰਟ ਹੋਊਗਾ, ਕਿਉਂਕਿ ਲੈਟਰ ਉਹਨਾਂ ਨੂੰ ਹੁਣ ਉਹਨਾਂ ਨੇ ਜਾ ਕੇ ਉੱਥੋਂ ਲੈਣੇ ਸ਼ੁਰੂ ਕਰ ਦੇਣੇ ਨੇ ਪੁੱਡਾ ਦੇ ਵਿੱਚੋਂ, ਔਰ ਉਦੋਂ ਬਾਅਦ ਨਾਲ ਦੀ ਨਾਲ ਲੈਟਰ ਜਿਹੜੇ ਨੇ ਵਿਕਣੇ ਸਟਾਰਟ ਹੋਣਗੇ, ਪਲਾਟ ਵਿਕਣੇ ਸਟਾਰਟ ਹੋਣਗੇ ਤੇ ਉਹਨਾਂ ਨੇ ਜ਼ਮੀਨਾਂ ਚੱਕਣੀਆਂ ਸ਼ੁਰੂ ਕਰਨੀਆਂ ਨੇ ਤੇ ਜ਼ਮੀਨਾਂ ਦੇ ਰੇਟ ਉੱਪਰ ਜਾਣਗੇ। ਹੁਣ ਜਿਹੜੇ ਖਰੀਦਣ ਵਾਲੇ ਬੰਦੇ ਨੇ, ਜਿਨ੍ਹਾਂ ਨੇ ਦਸੰਬਰ ਦੇ ਵਿੱਚ ਜ਼ਮੀਨ ਖਰੀਦ ਲਈ, ਵਧੀਆ ਰਹਿਣਗੇ। 2026 ਦੇ ਵਿੱਚ ਰੇਟ ਨੇ ਜਿਹੜੇ ਹੁਣ ਉੱਠਣਗੇ, ਇਹ ਗੱਲ ਤਕਰੀਬਨ ਕਲੀਅਰ ਹੈ, ਤੈਅ ਆ। ਕਿਉਂਕਿ ਹੁਣ ਤੁਸੀਂ ਮੇਰੀ ਗੱਲ ਨੂੰ ਥੋੜ੍ਹੀ ਜਿਹੀ, ਜੇ ਮੈਂ ਜਮਾਂ ਹੀ ਪੰਜਾਬੀ ਸੌਖੀ ਸਮਝਾ ਦਾਂ ਕਿ ਜਿਹੜਾ ਰੇਟ ਹੁਣ ਕੁਰੜੀ ਪਿੰਡ ਨੂੰ ਲੈ ਲਓ, ਪਿਛਲੇ ਨੂੰ ਮਤਲਬ ਕਿਸ਼ਨਪੁਰੇ ਨੂੰ ਲੈ ਲਓ, ਜਿਹੜੇ ਪਿੱਛੇ ਪਿੰਡ ਸੀਗੇ ਉਹਨਾਂ ਦਾ ਰੇਟ ਜਿਹੜਾ ਸੀਗਾ ਹੁਣ ਦੋਸਤੋ 9-10 ਕਰੋੜ ਰੁਪਏ ਏਕੜ ਦਾ ਸੀਗਾ, ਉਹਨਾਂ ਦਾ ਹੁਣ 17-18 ਕਰੋੜ ਦੇ ਉੱਪਰ ਰੇਟ ਚਲਿਆ ਜਾਊਗਾ ਇੱਕ ਏਕੜ ਦਾ। ਪਹਿਲਾਂ ਪੂਰਾ ਏਕੜ ਵਿਕਦਾ ਸੀਗਾ, ਹੁਣ ਉਹਦੇ ਚੋਂ 1200 ਗਜ਼ ਦੇ ਲੈਟਰ ਵਿਕਣਗੇ। ਹੁਣ ਇੱਕ ਏਕੜ ਦਾ ਰੇਟ ਹੈ ਜਿਹੜਾ ਉਹਨਾਂ ਦਾ 17-18 ਕਰੋੜ ਤੇ ਜਾਊਗਾ। ਜਦੋਂ 17-18 ਕਰੋੜ ਦਾ ਏਕੜ ਅਗਲੇ ਦਾ ਹੋ ਗਿਆ, ਫਿਰ ਉਹਨਾਂ ਨੇ ਅੱਗੇ ਤਾਂ ਵੇਟ ਕਰਨੀ ਨਹੀਂ ਹੈਗੀ, ਉਹਨਾਂ ਦਾ ਰੇਟ ਪੂਰਾ ਹੋ ਗਿਆ, ਉਹਨਾਂ ਨੇ ਫਟਾਫਟ ਆਪਣੇ ਲੈਟਰ ਵੇਚਣੇ ਨੇ, ਪੈਸੇ ਮਿਲਣੇ ਨੇ। ਹੁਣ ਕੈਸ਼ ਉਹਨਾਂ ਨੂੰ ਪੈਸਾ ਮਤਲਬ ਜਿਹੜਾ ਹੈਗਾ ਕੈਸ਼ ਜਾਂ ਜਿੰਨਾ ਵਾਈਟ ਹੁੰਦਾ ਉਹਦੇ ਮੁਤਾਬਕ ਮਿਲ ਜਾਣਾ। ਤੇ ਤੁਸੀਂ ਕਹੋਗੇ ਕਿ ਰਜਿਸਟਰੀ ਤਾਂ ਫਿਰ ਕਰਾ ਨਹੀਂ ਸਕਦੇ। ਹੁਣ ਰਜਿਸਟਰੀਆਂ ਬੰਦ ਹੋ ਜਾਂਦੀਆਂ ਨੇ, ਲੇਕਿਨ ਉਹ ਲੈਟਰ ਹੈ ਜਿਹੜਾ ਜਦੋਂ ਸਰਕਾਰ ਵੱਲੋਂ ਮਿਲ ਜਾਂਦਾ ਤਾਂ ਉਹ LOI, ਜਿਵੇਂ ਸਪੋਜ਼ ਕਰ ਲਓ ਮੈਂ LOI ਆ, ਮੈਂ ਏ ਬੰਦਾ, ਇਹਨੂੰ ਮੈਂ ਵੇਚਤੀ, ਉਹ LOI ਹੈ ਜਿਹੜੀ ਹੁਣ ਪੁੱਡਾ ਦੇ ਵਿੱਚੋਂ ਇਹਦੇ ਨਾਂ ਹੋਵੇਗੀ। ਹੁਣ ਅਧਿਕਾਰ ਜਿਹੜਾ ਪੁੱਡਾ ਕੋਲ ਚਲਿਆ ਗਿਆ, ਪਹਿਲਾਂ ਤਹਿਸੀਲਦਾਰ ਕੋਲੇ ਹੁੰਦਾਗਾ, ਹੁਣ ਪੁੱਡਾ ਉਹ ਲੈਟਰ ਹੈ ਜਿਹੜਾ ਮੇਰੇ ਵਾਲਾ, ਜਦੋਂ ਮੈਂ ਇਹ ਤੋਂ ਪੈਸੇ ਲੈ ਲਏ, ਇਹਨੂੰ ਮੈਂ ਵੇਚਾਂਗਾ, ਉਹ ਲੈਟਰ ਇਹਦੇ ਨਾਂ ਹੋ ਜਾਵੇਗਾ, LOI ਹੈ ਜਿਹੜੀ ਇਹਦੇ ਨਾਂ ਹੋ ਜਾਵੇਗੀ। ਫਿਰ ਇਹ ਅੱਗੇ ਉਹਨੂੰ ਚਾਹੇ ਪਲਾਟ ਨੂੰ ਰੱਖ ਲਵੇ, ਚਾਹੇ ਅੱਗੇ ਵਧੇ ਤੋਂ ਰੇਟ ਸੇਲ ਕਰ ਦੇਵੇ। ਸੋ ਮੇਰਾ ਕਹਿਣ ਦਾ ਜਿਹੜਾ ਤੁਹਾਨੂੰ ਮਤਲਬ ਆਪਣੇ ਜਿਹੜੇ ਦਰਸ਼ਕ ਨੇ ਉਹਨਾਂ ਲਈ ਇਹ ਰਾਏ ਹੈਗੀ ਕਿ ਰੇਟ ਇਹਦੇ ਨਾਲ ਦੋਸਤੋ ਉੱਠਣਗੇ। ਜੇ ਕੋਈ ਹੁਣ ਬੰਦਾ, ਕਈ ਵਾਰੀ ਹੁਣ ਆਪਾਂ ਊਂ ਹੀ ਚੱਲੀ ਜਾਂਦੇ ਹੁੰਦੇ ਆ ਵੀ ਨਹੀਂ ਜੀ ਘਟਣਗੇ। ਦੇਖੋ, ਜਦੋਂ ਘਟਣ ਵਾਲੀ ਗੱਲ ਸੀ ਆਪਾਂ ਘਟਣ ਵਾਲੀ ਗੱਲ ਕਰਦੇ ਰਹੇ ਹਾਂ। ਹੁਣ ਇਹਨਾਂ ਚੀਜ਼ਾਂ ਦਾ ਕਿਉਂਕਿ ਪੈਸੇ ਨੇ ਹੀ ਅਸਰ ਪਾਉਣਾ, ਜਿਹੜੀ ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਹੁੰਦਾ ਕਿ ਪੈਸਾ ਜਿਹੜਾ ਹੈਗਾ, ਜਿੰਨਾ ਪੈਸੇ ਦਾ ਸਰਕਲ ਚੱਲੂਗਾ ਓਨਾ ਹੀ ਜ਼ਮੀਨਾਂ ਦੇ ਰੇਟ ਤੇ ਅਸਰ ਪਊਗਾ। ਹੁਣ ਉਹ ਪੈਸਾ ਜਿਹੜਾ ਹੈਗਾ ਜੱਟ ਜ਼ਿਮੀਂਦਾਰਾਂ ਕੋਲੇ ਆਊਗਾ, ਉਹਨਾਂ ਨੇ ਜ਼ਮੀਨ ਖਰੀਦਣੀ ਆ, ਪੰਜਾਬ ਦੇ ਵਿੱਚ ਨੂੰ ਦੌੜਨਗੇ ਤੇ ਪੰਜਾਬ ਦੇ ਵਿੱਚ ਜ਼ਮੀਨਾਂ ਦੇ ਰੇਟ ਵਧਣ ਦੇ ਆਸਾਰ ਨੇ ਜਿਹੜੇ ਉਹ ਬਣ ਚੁੱਕੇ ਨੇ। ਹੁਣ ਜਿਹੜੇ ਜ਼ਮੀਂਦਾਰ ਜ਼ਮੀਨਾਂ ਖਰੀਦਣਾ ਚਾਹੁੰਦੇ ਨੇ ਉਹ ਖਰੀਦ ਲੈਣ, ਵਧੀਆ ਰਹਿਣਗੇ। ਲੇਕਿਨ 2026 ਦੇ ਵਿੱਚ ਉਹਨਾਂ ਨੂੰ ਵਧੇ ਹੋਏ ਰੇਟਾਂ ਦਾ ਸਾਹਮਣਾ ਕਰਨਾ ਪਊਗਾ। ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।